ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਬੋਲਾ ਸਪੀਕਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੋਲਾ ਸਪੀਕਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਵਿਧਾਨ ਸਭਾ ਦਾ ਸੱਤਵਾਂ ਦਿਨ ਵੀ ਹੰਗਾਮੇ ਦੀ ਭੇਂਟ ਚੜ੍ਹਦਾ ਨਜ਼ਰ ਆ ਰਿਹਾ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਵਿਧਾਨ ਸਭਾ 'ਚ ਸੁਖਪਾਲ ਖਹਿਰਾ ਅਤੇ ਸਿਮਰਜੀਤ ਸਿੰਘ ਬੈਂਸ ਦੇ ਦਾਖਲ ਹੋਣ ਤੇ ਸਪੀਕਰ ਵੱਲੋਂ ਰੋਕ ਲਗਾਈ ਗਈ ਅਤੇ ਜਿਸ ਦਾ ਵਿਰੋਧ ਆਪ ਦੇ ਬਾਕੀ ਵਿਧਾਇਕਾਂ ਵੱਲੋਂ ਕੀਤਾ ਗਿਆ ਅਤੇ ਉਹਨਾਂ ਨਾਅਰੇਬਾਜ਼ੀ ਵੀ ਕੀਤੀ।
ਬੋਲਾ ਸਪੀਕਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੋਲਾ ਸਪੀਕਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਿਸ ਤੋਂ ਬਾਅਦ ਸਪੀਕਰ ਸਾਹਿਬ ਨੇ ਆਪ ਦੇ ਸਾਰੇ ਵਿਧਾਇਕਾਂ ਨੂੰ ਸਦਨ ਚੋਂ ਬਾਹਰ ਕੱਢਣ ਦਾ ਹੁਕਮ ਦੇ ਦਿੱਤਾ। ਮਾਰਸ਼ਲਾਂ ਵੱਲੋਂ ਐਮਐਲਏਜ਼ ਨੂੰ ਲੱਤਾਂ ਬਾਹਾਂ ਤੋਂ ਫੜ ਕੇ ਬਾਹਰ ਕੱਢਿਆ ਗਿਆ। ਸ਼ਰਮਨਾਕ ਤੇ ਨਿੰਦਣਯੋਗ ਗੱਲ ਇਹ ਰਹੀ ਕਿ ਇੱਥੇ ਮਾਰਸ਼ਲਾਂ ਵੱਲੋਂ ਵਿਧਾਇਕ ਖਾਲਸਾ ਦੀ ਪੱਗ ਵੀ ਲਾਹ ਦਿੱਤੀ ਗਈ।
ਜਦ ਸਾਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਅਸੀਂ ਸਪੀਕਰ ਸਾਹਿਬ ਅੱਗੇ ਜਿਹੜੀ ਇਹ ਆਵਾਜ਼ ਉਠਾਉਣੀ ਚਾਹੀਦੀ ਵੀ ਇਹ ਧੱਕਾ ਗਾ, ਵੀ ਉਹਨਾਂ ਨੂੰ ਘੱਟੋ ਘੱਟ ਜੇ ਸਦਨ 'ਚ ਨਹੀਂ, ਇਸ ਬਿਲਡਿੰਗ 'ਚ ਤਾਂ ਬੈਠਣ ਦਿੱਤਾ ਜਾਵੇ। ਸੋ ਉਹ ਸਾਡੀ ਗੱਲ ਨਹੀਂ ਸੁਣੀ ਗਈ। ਅਸੀਂ ਪ੍ਰੋਟੈਸਟ ਜਿਹੜਾ ਉਹ ਕੀਤਾ ਸੀ, ਨਾਅਰੇਬਾਜ਼ੀ ਕੀਤੀ, ਪਰ ਸਾਡੀ ਕੋਈ ਅਪੀਲ, ਕੋਈ ਦਲੀਲ ਸਾਡੀ ਜਿਹੜੀ ਸੁਣੀ ਨਹੀਂ ਗਈ। ਔਰ ਉਹਨਾਂ ਨੇ ਸਪੀਕਰ ਨੇ ਨਾਦਰਸ਼ਾਹੀ ਜਿਹੜਾ ਹੁਕਮ ਜਾਰੀ ਕੀਤਾ ਕਿ ਮਾਰਸ਼ਲਾਂ ਦੁਆਰਾ ਇਹਨਾਂ ਨੂੰ ਚੱਕ ਕੇ ਬਾਹਰ ਸੁੱਟ ਦਿੱਤਾ ਜਾਵੇ। ਔਰ ਮਾਰਸ਼ਲਾਂ ਨੇ ਇੰਨੀ ਬੁਰੀ ਤਰ੍ਹਾਂ ਕੋਈ ਨਹੀਂ ਦੇਖਿਆ ਕਿ ਕਿਹਨੂੰ ਕਿੱਥੋਂ ਫੜਿਆ ਜਾ ਰਿਹਾ, ਪੱਗਾਂ ਤੋਂ, ਲੱਤਾਂ ਤੋਂ, ਬੁਰੀ ਤਰ੍ਹਾਂ ਜਿਹੜਾ ਮੇਰੇ ਕੇਸਾਂ ਤੋਂ ਜਿਹੜਾ ਉਹ ਜਿਹੜਾ ਪਕੜ ਕੇ ਸਾਨੂੰ ਜਿਹੜਾ ਉਹ ਬਾਹਰ ਕੀਤਾ, ਜਿਹੜੀਆਂ ਪੱਗਾਂ ਰੋਲੀਆਂ ਗਈਆਂ, ਮੈਂ ਅੰਮ੍ਰਿਤਧਾਰੀ ਸਿੱਖਾਂ ਮੇਰੇ ਕਕਾਰਾਂ ਦੀ ਬੇਅਦਬੀ ਕੀਤੀ ਗਈ ਔਰ ਸਾਡੀ ਲੇਡੀਜ਼ ਜਿਹੜੇ ਵਿਧਾਇਕ ਨੇ ਉਹਨਾਂ ਦੀਆਂ ਚੁੰਨੀਆਂ ਰੋਲੀਆਂ ਗਈਆਂ। ਔਰ ਇਹ ਬਹੁਤ ਇਸ ਤੋਂ ਵੱਡੀ ਗੱਲ ਹੈ ਕਿ ਮੁੱਖ ਮੰਤਰੀ ਉੱਥੇ ਮੌਜੂਦ ਨੇ, ਉਹ ਕੁਰਸੀ ਆਪਣੀ ਸੀਟ ਤੇ ਬੈਠੇ ਨੇ, ਉਹਨਾਂ ਵੱਲੋਂ ਕੋਈ ਜਿਹੜੀ ਇਹਦੇ ਤੇ ਪ੍ਰਤੀਕਿਰਿਆ ਜ਼ਾਹਿਰ ਨਹੀਂ ਕੀਤੀ ਗਈ ਔਰ ਚੁੱਪ ਕਰਕੇ ਉਹ ਮੂਕ ਦਰਸ਼ਕ ਬਣ ਕੇ ਜਿਹੜਾ ਉਹ ਉਹ ਦੇਖਦੇ ਰਹੇ।
ਤੁਹਾਡਾ ਅਗਲਾ ਕਦਮ ਕੀ ਹੈ?
ਇਹ ਸਾਡਾ ਅਗਲਾ ਕਦਮ ਅਸੀਂ ਬੈਠ ਕੇ ਅਸੀਂ ਡਿਸਾਈਡ ਕਰਾਂਗੇ ਅਸੀਂ ਸਾਰੇ। ਔਰ ਇਹ ਧੱਕੇਸ਼ਾਹੀ ਅਸੀਂ ਇਹਦਾ ਸਖਤ ਅਸੀਂ ਵਿਰੋਧ ਕਰਦੇ ਹਾਂ। ਔਰ ਮੈਂ ਅਕਾਲ ਤਖਤ ਦੇ ਜਥੇਦਾਰ ਨੂੰ ਬੇਨਤੀ ਕਰਦਾ ਕਿ ਉਹ ਇਸ ਪੱਗ ਦੀ ਹੋਈ, ਇਸ ਚੁੰਨੀਆਂ ਦੀ ਹੋਈ ਬੇਅਦਬੀ ਦਾ ਜਿਹੜਾ ਉਹ ਸਖਤ ਨੋਟਿਸ ਲੈਣ ਅਸੀਂ ਔਰ ਇਸ ਸਰਕਾਰ ਨੂੰ ਜਵਾਬ ਤਲਬ ਕਰਨ।
ਤੁਸੀਂ ਪਹਿਲੀ ਵਾਰ ਇਸ ਸਦਨ ਦੇ ਵਿੱਚ ਚੁਣ ਕੇ ਆਏ ਹੋ ਤੇ ਤੁਹਾਨੂੰ ਕਿਸ ਤਰ੍ਹਾਂ ਇੱਥੋਂ ਦਾ ਮਾਹੌਲ ਕਿਸ ਤਰ੍ਹਾਂ ਦਾ ਲੱਗਾ?
ਮਾਹੌਲ ਤੁਸੀਂ ਦੇਖ ਹੀ ਰਹੇ ਹੋਗੇ। ਅਸੀਂ ਅਸੀਂ ਇੱਕ ਆਸ ਉਮੀਦ ਦੇ ਨਾਲ ਅਸੀਂ ਆਏ ਸੀ ਕਿ ਵੀ ਅਸੀਂ ਸਾਡੇ ਹਲਕੇ ਦੇ ਸਾਡੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਅਸੀਂ ਵਿਧਾਨ ਸਭਾ ਦੇ ਵਿੱਚ ਜਿਹੜਾ ਉਠਾਵਾਂਗੇ ਤੇ ਔਰ ਇੱਥੇ।
ਤਾਂ ਲਾਈਵ ਹੋਣਾ ਚਾਹੀਦਾ ਜੀ।
ਇਸ ਹੰਗਾਮੇ ਤੋਂ ਬਾਅਦ ਸਪੀਕਰ ਸਾਹਿਬ ਵੱਲੋਂ ਵਿਧਾਇਕਾਂ ਨੂੰ ਬਾਹਰ ਕੱਢਣ ਦਾ ਹੁਕਮ ਦੇਣਾ ਵੱਖਰੀ ਗੱਲ ਹੈ, ਪਰ ਇੱਥੇ ਮਾਰਸ਼ਲਾਂ ਵੱਲੋਂ ਵਿਧਾਇਕਾਂ ਦੀਆਂ ਪੱਗਾਂ ਹੀ ਲਾਹ ਦੇਣੀਆਂ ਸਭ ਤੋਂ ਨਿੰਦਣਯੋਗ ਗੱਲ ਹੈ। ਚੰਡੀਗੜ੍ਹ ਤੋਂ ਸਪੋਕਸਮੈਨ ਟੀਵੀ ਦੇ ਲਈ ਸੁਖਵਿੰਦਰ ਸਿੰਘ ਦੀ ਰਿਪੋਰਟ।
ਬੋਲਾ ਸਪੀਕਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।